ਬੀਤੇ ਦਿਨੀ ਬੁੰਗਾ ਸਬਤੂ ਪ੍ਰਵਾਸੀ ਮਜ਼ਦੂਰਾਂ ਦੀ 14 ਸਾਲਾ ਲੜਕੀ ਦਾ ਪਤਾ ਹੋ ਗਈ ਸੀ ਜੀਤੀ ਸੂਚਨਾ ਪਰਿਵਾਰ ਵੱਲੋਂ ਪੁਲਿਸ ਥਾਣਾ ਕੀਤਪੁਰ ਸਾਹਿਬ ਗਈ ਦਿੱਤੀ ਗਈ ਸੀ ਭਾਵੇਂ ਕਿ ਚੋਣਾ ਦੇ ਮਹੌਜ ਸਮੁੱਚਾ ਪੁਲਿਸ ਪ੍ਰਸ਼ਾਸਨ ਲਾਅਨ ਆਡਰ ਦੀ ਸਥਿਤੀ ਬਰਕਰਾਰ ਰੱਖਣ 'ਚ ਰੁੱਝਿਆ ਹੋਇਆ ਹੈ ਪਰੰਤੂ ਫਿਰ ਵੀ ਪੂਰੀ ਮਸਜਦੀ ਨਾਲ ਥਾਣਾ ਮੁਖੀ ਜਤਨ ਕਪੂਰ ਦੀ ਟੀਮ ਨੇ ਕੰਮ ਕਰਦਿਆਂ ਹੋਇਆਂ ਲੜਕੀ ਨੂੰ ਲੱਭਣ 'ਚ ਸਫਲਤਾ ਹਾਸਲ ਕੀਤੀ ਹੈ ਇਸ ਵੰਦੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਜਤਨ ਕਪੂਰ ਨੇ ਦੱਸਿਆ ਕਿ ਬੀਤੀ 25 ਅਪ੍ਰੈਲ ਨੂੰ ਮੁਕਤ ਲੜਕੀ ਦੇ ਮਾਪਿਆਂ ਵੱਲੋਂ ਪੁਲਿਸ ਥਾਣਾ ਕੀਰਤਪੁਰ ਆ ਕੇ ਇਤਲਾਹ ਦਿੱਤੀ ਸੀ ਕਿ ਉਹਨਾਂ ਦੀ 4 ਸਾਲਾਂ ਲੜਕੀ ਲਾਪਤਾ ਹੋ ਗਈ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਲੜਕੀ ਦੀ ਭਾਲ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨੂੰ ਪਤਾ ਲੱਗਿਆ ਕਿ ਨੁਰਬੀਬਦੀ ਪੁਲਿਸ ਵੱਲੋਂ ਉਪਤ ਲੜਕੀ ਨੂੰ 12 ਸਾਲ ਚ ਮਿਲਣ ਕਰਨ ਉਸਨੂੰ ਗਾਂਧੀ ਬਨਿਤ ਆਸ਼ਮ ਜੰਦਰ ਵਿਕੇ ਛੱਡਿਆ ਗਿਆ ਹੈ। ਜਿਸ ਤੋਂ ਬਾਅਦ ਪੁਲਿਸ ਵੱਲੋਂ ਉੱਥੇ ਜਾ ਕੇ ਲੜਕੀ ਨੂੰ ਲਿਆ ਕੇ ਮਾਪਿਆਂ ਦੇ ਹਵਾਲੇ ਕੱਦ ਦਿੱਤਾ ਗਿਆ। ਇਸ ਮੌਕੇ ਉਗਤ ਲੜਕੀ ਦੇ ਮਾਪਿਆਂ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ। ਬਿਊਰੋ ਰਿਪੋਰਟ ਮੇਰਾ ਪੰਜਾਬ న్యూਸ ਜੀ ਸਾਨੂੰ 2 ਅਪ੍ਰੈਲ ਨੂੰ ਸਾਨੂੰ ਕੰਪਲੇਂਟ ਮਿਲੀ ਸੀ ਕਿ ਇੱਕ ਲੜਕੀ ਹੈ ਜੋ ਪ੍ਰਵਾਸੀ ਹੈਗੇ ਮਜ਼ਦੂਰ ਇਹਨਾਂ ਦੀ ਲੜਕੀ ਸੀਗੀ ਬੂੰਗਾ ਸਾਹਿਬ ਪੁਲ ਦੇ ਥੱਲੇ ਇਹ ਰਹੇ ਰਹੀ ਸੀ ਝੁੰਗਿਆ ਚ ਤੇ ਕੁਝ ਦਿਨ ਪਹਿਲਾਂ ਇੱਕ ਲਗਭਗ 10 ਦਿਨ ਪਹਿਲਾਂ ਆਏ ਸੀਗੇ ਇੱਥੇ ਉਹਨੇ 14 ਸਾਲ ਦੀ ਲੜਕੀ ਲਾਪਤਾ ਹੋ ਗਈ ਸੀ ਸੋ ਪੁਲਿਸ ਵੱਲੋਂ ਤੁਹਾਨੂੰ ਐਕਸ਼ਨ ਲਿੱਤਾ ਗਿਆ ਜੀ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਸੋ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੁਝ ਲੀਡਸ ਮਿਲੀਆਂ ਜਿਸ ਪਤਾ ਲੱਗਿਆ ਕਿ ਇਹ ਲੜਕੀ ਗਾਂਧੀ ਵਿਨੀਤਾ ਅਸ਼ਰਮ ਜਿਲ੍ਹੇ ਵਿੱਚ ਇਸ ਟਾਈਮ ਤੇ ਉੱਥੇ ਛਿਡੀ ਗਈ ਹੈ ਤੇ ਉੱਥੇ ਲਿਆ ਕੇ ਇਹ ਸਾਨੂੰ ਅਸੀਂ ਕਨਫਰਮ ਕੀਤਾ ਤੇ ਜਦੋਂ ਕਨਫਰਮੇਸ਼ਨ ਮਿਲੀ ਹੈ ਉਸ ਤੋਂ ਬਾਅਦ ਉੱਥੇ ਲੈ ਜਾ ਕੇ ਇਹਨੂੰ ਸੇਫਲੀ ਮਰਜੀ ਦੇ ਘਰਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਸਰ ਉੱਥੇ ਕਿਵੇਂ ਪਹੁੰਚੀ ਇਹੋ ਸਭ ਪਤਾ ਲੱਗਿਆ ਇਹ ਲੜਕੀ ਦਾ ਕਹਿਣਾ ਹੈ ਕਿ ਕਿਸੇ ਇੱਕ ਸਿਚੌੜਦੇ ਵਿਆਹ ਹੀ ਕਰਾਇਆ ਸੀ ਜੈਸਾ ਕੋਈ ਸੁਵਿਧਾ ਕਹਿਣਾ ਹੈ ਕਿ ਇਹ ਲੜਕੀ ਪਾਣੀ ਪੀਣ ਲਈ ਗੁਰਦਾਰ ਸਾਹਿਬ ਗਈ ਸੀ ਕਿ ਸੋ ਜਦੋਂ ਸਿਰ ਪਹਿਲਾਂ ਹੀ ਆਏ ਸੀਗੇ ਤੇ ਇਹਨੂੰ ਰਸਤਾ ਵਾਪਸ ਦਾ ਨਹੀਂ ਪਤਾ ਲੱਗਿਆ ਕੋਈ ਕਨਫਿਊਜ਼ਨ ਹੋਈ ਤੇ ਰਸਤਾ ਭਟਕ ਗਈ ਤੇ ਚੱਲਦੇ-ਚੱਲਦੇ ਪਹਿਲਾਂ ਨੋਟਪੈਡ ਦੀ ਵੱਲ ਚਲੀ ਗਈ ਸੀ ਜਦੋਂ ਪੁਲਿਸ ਵਾਲੀ ਗਈ ਹੈ ਇਹਨਿੰ ਤੱਕ ਆਪਣੀ ਦੱਸ ਨਹੀਂ ਪਾਈ ਕਿ ਮੈਂ ਕਿੱਥੋਂ ਆਈ ਹਾਂ ਤੇ ਛੋਟੀ ਉਮਰ ਹੋਣ ਕਾਰਨ ਤੇ ਕਰ ਨਮੀ ਜਗ੍ਹਾ ਤੇ ਹੋਣ ਕਾਰਨ ਇਹ ਕੰਪਲੀਟ ਗੱਲ ਨਹੀਂ ਦੱਸ ਸਕੀ ਜਦੋਂ ਪੁਲਿਸ ਵੱਲੋਂ ਇਹਨੂੰ ਗਾਂਧੀ ਹਿੰਦਸਤਾਨ ਜਲਵਾਟਿ ਭੇਜਿਆ ਗਿਆ ਸੀਗਾ ਸੋ ਉੱਥੋਂ ਜਦੋਂ ਅਸੀਂ ਕੜੀ ਜੋੜੀ ਹੈ ਇਨਵੈਸਟੀਗੇਸ਼ਨ ਕਰਦੇ ਹੋਏ ਤਾਂ ਉੱਥੋਂ ਲਿਖਿਆ ਗਿਆ